ਅਕਾਲ ਪੁਰਖ waheguru ਜੀ ਨੇ ਸਾਡੇ ਸਾਰਿਆਂ ਤੇ ਕਿਰਪਾ ਕੀਤੀ ਹੈ। ਜਿੱਥੇ ਅਕਾਲ ਪੁਰਖ waheguru ਜੀ ਨੇ ਸਾਨੂੰ ਜੂਨਾਂ 'ਚ ਭਟਕਦਿਆਂ ਨੂੰ ਦੁਰਲੱਭ ਤੇ ਅਮੋਲਕ ਮਨੁੱਖਾ ਜਨਮ ਬਖਸ਼ਿਆ, ਉਸ ਤੋਂ ਬਾਅਦ ਹੋਰ ਕਿਰਪਾ ਹੋਈ ਹੈ ਕਿ ਇਸ ਜਨਮ ਵਿੱਚ ਸਮਰੱਥ ਗੁਰੂ ਦੀ ਸ਼ਰਨ, ਪੂਰੇ ਮਹਾਂਪੁਰਸ਼ਾਂ ਦੀ ਸੰਗਤ, ਸਤ ਸੰਗਤ ਸਿਫਤ ਸਲਾਹ ਦੀਆਂ ਘੜੀਆਂ ਪ੍ਰਾਪਤ ਹੋ ਰਹੀਆਂ। ਬਹੁਤ ਸਾਰੇ ਮਾਈ ਭਾਈ ਸੰਸਾਰ ਦੇ ਧੰਦਿਆਂ ਦਾ ਤਿਆਗ ਕਰਕੇ ਗੁਰੂ ਚਰਨਾਂ ਵਿੱਚ ਪਹੁੰਚੇ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਕਿੰਨੀਆਂ ਗੁਰੂ ਪਿਆਰੀਆਂ ਸੰਗਤਾਂ ਜਿਨ੍ਹਾਂ ਨੂੰ ਰਤਵਾੜਾ ਸਾਹਿਬ ਮਹਾਂਪੁਰਸ਼ਾਂ ਦੀ ਸੰਗਤ ਪ੍ਰਾਪਤ ਹੋਈ, ਲੱਖਾਂ ਦਾ ਜੀਵਨ ਬਦਲਿਆ, ਸ਼ਬਦ ਗੁਰੂ ਨਾਲ ਜੁੜੇ। ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਜੋ ਸਤਿਪੁਰਸ਼ਾਂ ਦੇ ਬਚਨ ਹੁੰਦੇ ਐ, ਇੱਕ ਇੱਕ ਬਚਨ ਗੁਰਮਤਿ ਅਨੁਸਾਰ ਹੁੰਦਾ ਹੈ, waheguru ਵਿੱਚ ਅਭੇਦ ਹੁੰਦੇ ਨੇ। Sahib ਕਹਿੰਦੇ ਐ, ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਪਰਮੇਸ਼ਰ waheguru ਆਪ ਉਹਨਾਂ ਦੀ ਰਸਨਾ ਤੇ ਬੋਲਦਾ। ਉਹ ਦਰਗਾਹੀ ਬਚਨ, ਕਿਉਂਕਿ ਜੁੜੇ ਹੋਏ ਨੇ ਪਰਮੇਸ਼ਰ ਵਿੱਚ ਅਭੇਦ ਨੇ। ਸੋ ਜਿਸ ਨੇ ਵੀ ਬਚਨ ਕਮਾਇਆ, ਸ਼ਬਦ ਗੁਰੂ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲ ਕੀਤਾ ਤੇ ਜੀਵਨ ਸਫਲ ਹੋ ਰਿਹਾ। ਜੇਕਰ ਇਹ ਮਨੁੱਖ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦਾ ਤਾਂ ਮੇਰੇ Sahib ਕਹਿੰਦੇ ਨੇ, ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ। ਪਰ ਦੇਖ ਲੈ ਭਾਈ, ਅੱਗ ਦੇ ਭਾਂਬੜ ਸਾਨੂੰ ਨਜ਼ਰ ਆਉਂਦੇ ਆ, ਮਾਇਆ ਦੇ ਰੂਪ ਕਿਸੇ ਵੇਲੇ ਨਜ਼ਰ ਆਉਂਦੇ ਆ। ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਖਡੂਰ ਸਾਹਿਬ ਦੀ ਧਰਤੀ ਨੂੰ ਭਾਗ ਲਾ ਰਹੇ ਨੇ। ਬਿਨ ਸੰਗਤਾਂ ਚੱਲ ਕੇ ਗੁਰੂ ਸਾਹਿਬ ਤੋਂ ਸਿੱਖੀ ਦੀ ਦਾਤ, ਨਾਮ ਦੀ ਦਾਤ ਲੈ ਕੇ ਸੇਵਾ simran ਕਰਕੇ ਆਪਣੇ ਜੀਵਨ ਨੂੰ ਸਫਲ ਕਰਦੀਆਂ ਨੇ। ਅੱਜ ਜਦ ਸਮਾਂ ਮਿਲਿਆ, ਭਾਈ ਕਦਾਰਾ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਪ ਸਦਾ ਹੀ ਦਿਆਲ ਹੋ, ਬਖਸ਼ਣਹਾਰ ਹੋ, ਕਿਰਪਾਲੂ ਹੋ, ਦਿਆਲੂ ਹੋ, ਕਿਰਪਾ ਕਰੋ। ਇਹ ਸੰਸਾਰ ਭੁੱਜ ਰਿਹਾ ਹੈ ਮਾਇਆ ਦੀ ਅੱਗ ਵਿੱਚ, ਕਾਮ ਕ੍ਰੋਧ ਦੀ ਅੱਗ ਵਿੱਚ। ਇਹ ਜੀਵਾਂ ਦਾ ਕਿਵੇਂ ਬਚਾਅ ਹੋਵੇ? ਦਾਸ ਆਮ ਇਹ ਕਈ ਵਾਰ ਬੇਨਤੀ ਕਰਦਾ ਹੈ ਕਿ ਸਮੇਂ-ਸਮੇਂ ਜੋ ਗੁਰਸਿੱਖਾਂ ਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਬੇਨਤੀ ਕੀਤੀ ਹੈ, ਉਹ ਇੱਕ ਇੱਕ ਬਚਨ ਸਾਡੇ ਵਾਸਤੇ ਅਮੋਲਕ ਹੈ, ਸਾਡੇ ਭਲੇ ਵਾਸਤੇ ਵੀ ਹੈ। ਸਾਧ ਸੰਗਤ ਜੀ, ਉਹ ਅੱਜ ਵੀ ਲੋੜ ਹੈ ਸਾਨੂੰ। ਕਿਸੇ ਸਮੇਂ ਦਾ ਤੁਸੀਂ ਬਚਨ ਲੈ ਲਓ, ਚਾਹੇ ਗੁਰਸਿੱਖਾਂ ਨੇ ਬੇਨਤੀ ਕੀਤੀ ਹੈ, ਚਾਹੇ ਪੰਡਤਾਂ ਨੇ ਬੇਨਤੀ ਕੀਤੀ ਹੈ, ਚਾਹੇ ਜੋਗੀ, ਸਿੱਧ, ਨਾਥ, ਪੀਰ, ਰਾਜੇ, ਗਰੀਬ, ਅਮੀਰ, ਕਿਸੇ ਨੇ ਵੀ ਜੋ ਵਿਚਾਰ ਕੀਤੀ, ਬੇਨਤੀ ਕੀਤੀ ਹੈ ਤੇ ਜੋ ਸਤਿਗੁਰੂ ਨੇ ਉਪਦੇਸ਼ ਦਿੱਤਾ ਹੈ, ਇੱਕ ਹੈ ਸਤਿਗੁਰੂ ਦੀ ਬਾਣੀ, ਦੂਸਰਾ ਹੈ ਸਤਿਗੁਰੂ ਦਾ ਸਮੇਂ ਸਮੇਂ ਦਾ ਉਪਦੇਸ਼। ਉਹ ਸਦਾ ਇਸ ਸੰਸਾਰ ਨੂੰ ਤਾਰਨਹਾਰਾ ਹੈ। ਸਾਧ ਸੰਗਤ, ਹੁਣ ਜਿਹੜੀ ਭਾਈ ਕਦਾਰਾ ਜੀ ਨੇ ਬੇਨਤੀ ਕੀਤੀ ਹੈ, ਉਹ ਅੱਜ ਸਾਡੇ ਅੰਦਰੋਂ ਵੀ ਅਰਦਾਸ ਨਿਕਲ ਰਹੀ ਹੈ। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਕਿਰਪਾ ਕਰੋ। ਮੇਰੇ ਗੁਰੂ ਅੰਗਦ ਸਾਹਿਬ ਮਹਾਰਾਜ ਦਿਆਲ ਸਤਿਗੁਰੂ ਕਹਿਣ ਲੱਗੇ, ਭਾਈ ਕੇਦਾਰਾ, ਜਿਵੇਂ ਇੱਕ ਜੰਗਲ ਨੂੰ ਅੱਗ ਲੱਗੀ ਹੈ, ਜੰਗਲ ਦੇ ਵਿੱਚ ਰਹਿਣ ਵਾਲੇ ਜਿਹੜੇ ਜਾਨਵਰ ਨੇ, ਜੀਵ ਨੇ, ਤੜਫ ਤੜਫ ਕੇ ਮਰ ਰਹੇ ਨੇ। ਉਸੇ ਜੰਗਲ ਦੇ ਵਿੱਚ ਇੱਕ ਸੀਤਲ ਜਲ ਦੀ ਨਦੀ ਚੱਲਦੀ ਹੈ। ਜਿਨ੍ਹਾਂ ਨੇ ਉਦਮ ਕੀਤਾ, ਉਸ ਸੀਤਲ ਜਲ ਦੀ ਨਦੀ 'ਚ ਛਾਲਾਂ ਮਾਰੀਆਂ, ਉਹਨਾਂ ਨੂੰ ਅੱਗ ਦਾ ਕਿਸੇ ਪ੍ਰਕਾਰ ਦਾ ਵੀ ਦੁੱਖ ਨਹੀਂ ਪਹੁੰਚਿਆ, ਸ਼ਾਂਤ ਨੇ। ਕਹਿੰਦੇ ਜਿਨ੍ਹਾਂ ਉਦਮ ਨਹੀਂ ਕੀਤਾ, ਉਹ ਉਸ ਅੱਗ ਦੇ ਵਿੱਚ ਜਲ ਗਏ, ਦੁੱਖ ਭੋਗਿਆ, ਖਤਮ ਹੋਇਆ।